ਦੋਸਤੋ, ਇੱਕ ਗਾਣਾ ਸੁਣਿਆ ਹੋਣਾ ਤੁਸੀਂ, ਤੂੰ ਕੀ ਜਾਣੇ ਜੱਟੀਏ ਨੇ ਜੱਟ ਜੁਗਾੜੀ ਹੁੰਦੇ ਆ। ਤੇ ਬੜੇ ਜ- ਜਿਹੜੇ ਪੰਜਾਬ ਦੇ ਤੁਸੀਂ ਜੁਗਾੜ ਬੜੇ ਵੇਖੇ ਹੋਣੇ ਆ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਮੈਂ ਕਰਾਂ ਤਾਂ ਜਲਾਲਾਬਾਦ ਦੇ ਵਿੱਚ ਇੱਕ ਬਾਈ ਨੇ ਨਾ ਐਲ ਪੀ ਜੀ ਤੇ ਚੱਲਣ ਵਾਲਾ ਸਕੂਟਰ ਬਣਾਤਾ ਸੀ। ਤੇ ਹੁਣ ਜਿਹੜਾ ਜ਼ਮਾਨਾ ਬਾਈਕ ਦਾ ਆ ਗਿਆ ਹੈ, E Bike ਦਾ ਆ ਗਿਆ, ਈ ਰਿਕਸ਼ਾ ਦਾ ਆ ਗਿਆ, ਤੇ ਇਸੇ ਤੋਂ ਇੰਸਪਾਇਰ ਹੋ ਕੇ ਸਾਈਕਲਾਂ ਦੇ ਪੈਂਚਰ ਲਾਉਣ ਵਾਲੇ ਇੱਕ ਵਿਅਕਤੀ ਨੇ ਨਵੀਂ ਕਾਢ ਕੱਢੀ ਤੇ ਸਾਈਕਲ ਨੂੰ ਬਣਾਤਾ ਜੀ E Bike. ਤਾਂ ਤੁਸੀਂ ਦੇਖ ਰਹੇ ਹੋ ਵੀ E Bike ਦੇ ਉੱਤੇ ਬਾਈ ਫਰਾਟੇ ਮਾਰਦਾ ਜਾ ਰਿਹਾ ਤੇ ਸਪੀਡ ਵੀ ਜਿਹੜੀ ਹੈ ਚਾਲੀ ਪੰਤਾਲੀ ਤੋਂ ਘੱਟ ਨਹੀਂ ਹੈਗੀ। ਇਹਨਾਂ ਨੇ ਕੀਤਾ ਕਿ ਆਨਲਾਈਨ ਦੇ ਉੱਪਰੋਂ ਸਮਾਨ ਮੰਗਾਇਆ, ਫਿਰ ਆਪ ਹੀ ਕਲਾਕਾਰ ਸੀਗੇ ਕਿਉਂਕਿ ਪੈਂਚਰਾਂ ਲਾਉਂਦੇ ਨੇ ਸਾਈਕਲਾਂ ਨੂੰ, ਤੇ ਕਲਾਕਾਰੀ ਕੀਤੀ ਇਹਨਾਂ ਨੇ। ਕਲਾਕਾਰੀ ਕਰਨ ਤੋਂ ਬਾਅਦ ਕੀਤਾ ਕਿ ਵੀ ਇਹਨਾਂ ਨੇ ਈ ਅ, ਜਿਹੜੀਆਂ ਬੈਟਰੀਆਂ ਮੰਗਾਈਆਂ ਤੇ ਹੋਰ ਜਿਹੜਾ ਸਮਾਨ ਮੋਟਰ ਵਗੈਰਾ ਮੰਗਾਈਆਂ ਤੇ ਟਿਕਾ ਕੇ ਇੱਕ ਵਧੀਆ ਜਿਹੀ ਮਸ਼ੀਨ ਬਣਾਈ ਤੇ ਬਣਾਤੀ ਜੀ E Bike. E Bike ਦੇ ਵਿੱਚ ਵੀ ਆਪਾਂ ਕੰਨ ਮਰੋੜਦੇ ਹਾਂ ਤਾਂ E Bike ਚੱਲ ਵੜਦੀ ਹੈ, ਲੇਕਿਨ ਇਹਨਾਂ ਦੀ ਜਿਹੜੀ ਸਾਈਕਲ ਹੈ ਉਹਦੇ ਵਿੱਚ ਖਾਸੀਅਤ ਇਹ ਹੈ ਕਿ ਜੇ ਬੈਟਰੀ ਖਤਮ ਹੋ ਜਾਏ ਤਾਂ ਤੁਸੀਂ ਆਪਦੇ ਪੈਡਲ ਮਾਰ ਕੇ ਵੀ ਆਪਣੀ ਜਗ੍ਹਾ ਤੇ ਜਿਹੜਾ ਪਹੁੰਚ ਸਕਦੇ ਹੋ। ਇਸ ਤਰ੍ਹਾਂ ਦੇ ਜੁਗਾੜ ਬਹੁਤ ਸੋਹਣਾ ਲੱਗਿਆ ਸਾਨੂੰ। ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਿਆ ਜੇ ਵੀ ਆਪਾਂ ਜਿਹੜਾ ਹੋਰ ਹੈ ਇਹਨਾਂ ਦਾ ਹੌਸਲਾ ਵਧਾਈਏ। ਇਹਨਾਂ ਕੋਲ ਆਰਡਰ ਵੀ ਆ ਰਹੇ ਨੇ, ਪਰ ਇਹ ਕਹਿੰਦੇ ਨੇ ਵੀ ਮੇਰੇ ਕੋਲ ਕੰਮ ਬਹੁਤ ਜ਼ਿਆਦਾ ਹੈ ਤੇ ਮੈਂ ਜਿਹੜਾ ਹੈ ਅੱਗੇ ਹੋਰ ਆਰਡਰ ਨਹੀਂ ਲੈ ਸਕਦਾ। ਇਹ ਬਾਈ ਨੇ ਰੋਹੜਿਆਂ ਵਾਲੀ ਪਿੰਡ ਦੇ ਕ੍ਰਿਸ਼ਨ ਕੁਮਾਰ ਜੀ, ਤੇ ਬੁਰਜਾਂ ਚੌਂਕ ਦੇ ਉੱਪਰ ਜਿਹੜਾ fazilka ਰੋਡ ਦੇ ਉੱਪਰ ਹੈਗਾ, ਇਹਨਾਂ ਦੀ ਅ, ਸਾਈਕਲਾਂ ਨੂੰ ਪੈਂਚਰ ਲਾਉਣ ਦੀ ਦੁਕਾਨ ਹੈਗੀ ਹੈ। ਬੜੇ ਪਰੇਸ਼ਾਨ ਹੁੰਦੇ ਸੀਗੇ ਕਿਉਂਕਿ ਬੁਰਜਾਂ ਤੋਂ ਰੋਹੜਿਆਂ ਵਾਲੀ ਕਰੀਬ ਕਰੀਬ ਦਸ ਬਾਰਾਂ ਕਿਲੋਮੀਟਰ ਦਾ ਪਿੰਡ ਹੈਗਾ ਸੀ। ਸਾਈਕਲ ਤੇ ਆਉਣਾ ਜਾਣਾ ਇਹਨਾਂ ਨੂੰ ਕਾਫੀ ਔਖਾ ਲੱਗਦਾ ਸੀਗਾ, ਗਰਮੀ ਬਹੁਤ ਸੀ। ਇਸ ਕਰਕੇ ਇਹਨਾਂ ਨੇ ਸੋਚਿਆ ਵੀ ਕਿਉਂ ਨਾ ਇੱਕ ਜੁਗਾੜ ਬਣਾਇਆ ਜਾਏ। ਜੁਗਾੜ ਇੰਨਾ ਸੋਹਣਾ ਬਣਾਇਆ ਕਿ ਬਸ ਪੁੱਛੋ ਹੀ ਨਾ। ਇਹਨਾਂ ਨੇ ਬੈਟਰੀਆਂ ਮੰਗਾਈਆਂ ਆਨਲਾਈਨ, ਕਿਉਂਕਿ ਮੋਪੜ ਦੀਆਂ ਬੈਟਰੀਆਂ ਉਵੇਂ ਮਿਲਦੀਆਂ ਨਹੀਂ ਸੀਗੀਆਂ, ਇਸ ਕਰਕੇ ਆਨਲਾਈਨ ਬੈਟਰੀਆਂ ਮੰਗਾਈਆਂ, ਨਾਲ ਮੋਟਰ ਮੰਗਾਈ ਤੇ ਨਾਲ ਬਣਾਤਾ ਸੋਹਣਾ ਜਿਹਾ ਜੁਗਾੜ। ਤੇ ਹੁਣ ਲੋਕ ਇਹਨਾਂ ਦੀ ਤਾਰੀਫ ਕਰਦੇ ਨਹੀਂ ਥੱਕਦੇ। ਤੇ ਆਜੋ ਆਪਾਂ ਗੱਲਬਾਤ ਕਰੀਏ ਕ੍ਰਿਸ਼ਨ ਜੀ ਨਾਲ।
ਪਹਿਲਾਂ ਪੈਦਲ ਚਲਾਇਆ ਕਰਤਾ Cycle ਅ, ਪੈਡਲ ਮਾਰ ਕੇ।
ਹੂੰ।
ਫਿਰ ਆ ਕਿੱਟ ਮੰਗਾਈ ਆਨਲਾਈਨ ਆਪਾਂ, ਕਿੱਟ ਮੰਗਾ ਕੇ ਫਿਰ ਇਹਨੇ ਤਿਆਰ ਕਰੀ।
ਅੱਛਾ।
तो ई में चार बैटरी है, स्कूटरी है जी ये चले अपने।
ਠੀਕ।
तो ये चार बैटरी घाल के ਆਪਾਂ ਹੀ ਸੱਠ ਕਿਲੋਮੀਟਰ का सफर है।
ਅੱਛਾ।
तो एक बार चार्ज करना हुआ साठ पैंसठ किलोमीटर सत्तर किलोमीटर के करीब चाल जाए। जे आप आएगा पेडल मारा तो आप अस्सी भी चाल जाए।
ਅੱਛਾ।
पेडल का सागा सेंसर लागड़ो हैंगे तो पेडल करा तो आप ज्यादा चाल जाए।
ਲਾਈਟ ਲੂਟ ਕੋ ਪੂਰਾ ਪ੍ਰਬੰਧ ਹੈ ਪਰ?
हाँ, आगे हॉर्न लागड़ो हैंगे, लाइट लागड़ी है, पीछे इंडिकेटर लागड़ो है, चक्का के मां फिट है।
ਹੂੰ। ਠੀਕ ਹੈ।
पहले यहीं पर लंबो सफर कराया करता था, अब लंबो सफर के खातर के ई मान लिथियम बैटरी और हो गए तो लंबो सफर कर सके।
ਅੱਛਾ, तो आज की बनवाई की को नहीं थे बैटरी आज के साथ सिस्टम?
आप आप तैयार करी।
अच्छा।
हाँ जी।
ठीक है। काम के करो थे?
हाँ, बुर्ज मार चौक में दुकान है अपनी।
क्या की?
ਟਾਇਰ ਪੈਂਚਰ
ਅੱਛਾ, ਦਿੱਲੀ ਰੋਡ ਨਹੀਂ ਅਪਡੇਟ ਕਰਵਾਉਣ ਜਾਣਾ?
ਡੇਲੀ ਬਾਜ਼ਾਰ ਜਾਈ ਆਵਾਂ, ਘਰੋਂ ਆ ਜਾਵਾਂ, ਦੁਕਾਨ ਪਰ ਦੁਕਾਨ ਪਰ।
ਕੋਈ ਹੋਰ ਵੀ ਇੰਦੇ ਕੀ ਡਿਮਾਂਡ ਕਰੀ ਕਿ ਕਣ ਬਣਵਾਉਣ की बात ਕਰੀ?
करी तो ही, पर टाइम को लगा अपन काम को टाइम, दुकानदारी में काम बहुत ज्यादा है, इसको टाइम को लगा।
ਠੀਕ।
ਇਹ ਬੰਦਾ ਰੂੜਿਆਂ ਵਾਲੀ ਦਾ ਜੀ।
ਅੱਛਾ।
ਇਹ Cycle ਦੇ ਉੱਤੇ ਹੀ ਇਹਦੀ ਬੈ- ਬੈਟਰੀ ਕੀ- ਫਿੱਟ ਫਿੱਟ ਕੀਤੀ ਵੀ ਹੈ ਜੀ।
ਠੀਕ ਹੈ।
ਤੇ ਇਹ ਚੰਗੀ ਐਵਰੇਜ, ਕਿੰਨੀ ਐਵਰੇਜ ਦੇਈ ਜਾਂਦਾ ਜੀ ਇਹ?
ਇਹ ਐਵਰੇਜ ਜੀ ਸੱਠ ਦੀ ਦੇਈ ਜਾਂਦਾ, ਸੱਠ ਸੱਤਰ ਦੀ।
ਸੱਠ ਸੱਤਰ ਦੀ ਦੇਈ ਜਾਂਦਾ ਜੀ। ਇਹਨੇ ਬੈਟਰੀ ਫਿੱਟ ਕਰ ਲਈ ਜੀ।
ਹੂੰ।
ਪਹਿਲਾਂ ਇਹ ਇੱਕ Cycle ਤੇ ਇਕੱਲਾ Cycle ਚਲਾ ਕੇ ਫਤਿਹਾਬਾਦ ਪਹੁੰਚ ਜਾਂਦਾ ਸੀ। ਕਿੱਥੋਂ ਕਿੰਨਾ ਪੈ ਜਾਂਦਾ ਜੀ ਇੱਥੋਂ abohar ਤੋਂ ਫਤਿਹਾਬਾਦ ਕਿੰਨਾ ਪੈ ਜਾਂਦਾ।
ਅੱਛਾ। ਠੀਕ ਹੈ।
ਹਾਂ।
ਵਧੀਆ ਚੀਜ਼ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਮੋਟਰਸਾਈਕਲ ਨੂੰ ਵੇਖ ਕੇ ਜਾਂ ਇਲੈਕਟ੍ਰੋਨਿਕ
ਹੁਣ ਜਿਹਦੇ ਜਿਹਦੇ ਕੋਲੇ ਪੈਂਤੀ ਚਾਲੀ ਹਜ਼ਾਰ ਰੁਪਿਆ ਪੈਸਾ ਹੈ ਨਹੀਂਗਾ, ਉਹ ਇਹ Cycle ਤੇ ਫਿੱਟ ਕਰ ਸਕਦਾ ਜੀ।
ਹੂੰ। ਠੀਕ ਹੈ।
ਠੀਕ ਹੈ ਨਾ, ਇਹ ਬੈਟਰੀ।
ਠੀਕ ਹੈ।
ਪੱਚੀ ਹਜ਼ਾਰ ਤੋਂ ਸੈੱਟ ਹੋ ਜਾਂਦੀ ਹੈ।
ਹਾਂ।
ਕਿੰਨੇ ਹਜ਼ਾਰ ਦੀ ਸੈੱਟ ਹੋ ਜਾਂਦੀ ਹੈ ਲਗਭਗ ਇਹ?
ਇਹ ਕਿੰਨੇ ਚ ਸੈੱਟ ਹੋਈ ਹੈ ਜੀ?
ਪੱਚੀ ਚ।
ਪੱਚੀ ਚ ਹੋਈ ਹੈ ਜੀ।
ਠੀਕ।
ਉਧਰ।